ਵੀਰੇ, ਜੇ ਚਾਹ ਪੀਣੀ ਹੈ, ਹੋਰ ਬਣਾਵਾਂ?
ਨਾ ਭੈਣੇ, ਚਾਹ ਤਾਂ ਰਹਿਣ ਦੇ।
ਦੇਖ ਲੈ, ਜੇ ਜੀ ਕਰਦਾ ਤਾਂ ਬਣਾ ਦਿੰਨੀ ਆ।
ਨਾ ਨਾ ਨਾ, ਨਹੀਂ ਨਹੀਂ, ਬਸ ਹੁਣ। ਚੱਲ ਭੈਣੇ, ਹੁਣ ਤਾਂ ਫਿਰ ਮੈਂ ਪਿੰਡ ਨੂੰ ਜਾਣਾ। ਕੱਲ ਵੀ ਤੁਸੀਂ ਧੱਕੇ ਨਾਲ ਮੈਨੂੰ ਰੱਖ ਲਿਆ। ਮੈਨੂੰ ਤਾਂ ਐ ਸੀ ਵੀ ਮੈਂ ਹੱਥ ਨੂੰ ਮੁੜੂੰਗਾ, ਰਿੰਕੂ ਬਾਹਲਾ ਧੱਕਾ ਕਰਨ ਲੱਗ ਗਿਆ।
ਚੱਲ ਵੀਰੇ, ਤਾਂ ਕੀ ਹੋ ਗਿਆ ਜੇ ਰਾਤ ਰਹਿ ਗਿਆ ਤਾਂ? ਤੂੰ ਆਇਆ ਵੀ ਬਹੁਤ ਟਾਈਮ ਦਾ ਸੀ, ਦੀਵਾਲੀ ਵੇਲੇ ਦਾ ਆਇਆ ਵਿਆ ਸੀਗਾ। ਦਿਨੇ ਤਾਂ ਤੈਨੂੰ ਪਤਾ ਹੈ, ਸਾਰਾ ਦਿਨ ਬੰਦੇ ਦੇ ਕੰਮ ਨਹੀਂ ਮੁੱਕਦੇ, ਰਾਤ ਨੂੰ ਬਹਿ ਕੇ ਬੰਦਾ ਬਿੰਦ ਝੱਟ ਗੱਲਾਂ ਬਾਤਾਂ ਤਾਂ ਕਰ ਲੈਂਦਾ ਹੈ।
ਹੋਰ ਭੈਣੇ, ਤਾਂ ਹੀ ਤਾਂ ਮੇਰਾ ਜੀ ਕਰਿਆ ਰਹਿਣ ਨੂੰ, ਤਾਂ ਹੀ ਤਾਂ ਮੈਂ ਰਹਿ ਪਿਆ।
ਆ ਇਸੇ ਕਰਕੇ ਤਾਂ ਵੀਰੇ ਸੰਧਾਰਿਆਂ ਦੇ ਰਿਵਾਜ ਬਣੇ ਹੋਏ ਨੇ ਵੀ ਚੱਲ ਨਾਲੇ ਭੈਣ ਭਰਾ ਨੂੰ ਬੰਦਾ ਮਿਲ ਲੈਂਦਾ ਹੈ। ਹੋਰ ਕੀ ਹੈ, ਬਹਾਨੇ ਨਾਲ ਆ ਜਾਂਦਾ ਹੈ।
ਇਹ ਤਾਂ ਹੈਗਾ ਭੈਣੇ, ਪਰ ਤੂੰ ਮੈਨੂੰ ਇੱਕ ਗੱਲ ਦੱਸ ਵੀ ਤੁਸੀਂ ਕੁੜੀ ਨੂੰ ਸੰਧਾਰਾ ਦਿਆ ਸੀ? ਜਾਇਆ ਸੀ ਉਹਦੇ ਕੋਲੇ?
ਮੈਂ ਤਾਂ ਵੀਰੇ ਜਾਂਦੀ ਨਹੀਂ ਹੁਣ। ਪਹਿਲਾਂ ਮੈਂ ਸੰਧਾਰਾ ਲੈ ਕੇ ਜਾਂਦੀ ਸੀ, ਉਹਦੀ ਸੱਸ ਨਖਰੇ ਕਰਦੀ ਸੀਗੀ, ਕਹਿੰਦੀ ਸਾਡੇ ਇਹ ਚੀਜ਼ਾਂ ਤਾਂ ਖਾਂਦੇ ਹੀ ਨਹੀਂ ਹੈਗੇ। ਹੁਣ ਤਾਂ ਮੈਂ ਪੈਸੇ ਹੀ ਦੇ ਦਿੰਨੀ ਆ। ਸਿੰਮੂ ਨੂੰ ਲੈਣ ਆਏ ਸੀਗੇ, ਮੈਂ ਤਾਂ ਉਹਦੇ ਪੈਸੇ ਹੀ ਫੜਾਤੇ ਸੀ। ਮੈਂ ਕਿਹਾ ਲਓ ਭਾਈ, ਆਪਦਾ ਸੰਧਾਰੇ ਦਾ ਜੋ ਮਰਜ਼ੀ ਲੈ ਲਿਓ।
ਚੱਲ ਵਧੀਆ, ਜੇ ਪੈਸੇ ਦੇ ਦਿੱਤਾ ਕੰਮ ਨਿਬੜਿਆ।
ਨਾਲੇ ਤਾਂ ਵੀਰੇ ਚੀਜ਼ ਲਿਜਾਂਦੀ ਸੀਗੀ, ਨਾਲੇ ਅਗਲਾ ਅੱਗਿਓਂ ਨਖਰੇ ਕਰੇ, ਫਿਰ ਫਾਇਦਾ ਕੀ? ਇਦੋਂ ਤਾਂ ਪੈਸੇ ਦਿੱਤੇ ਹੀ ਚੰਗੇ। ਆਪਦੀ ਕੋਈ ਚੀਜ਼ ਲੈਣ ਚਾਹੇ ਨਾ ਲੈਣ, ਇਹ ਉਹਨਾਂ ਦੀ ਮਰਜ਼ੀ।
ਇਹ ਤਾਂ ਭੈਣੇ ਉਹਦੀ ਸੱਸ ਦਾ ਸੁਭਾਅ ਹੀ ਨਹੀਂ ਵਧੀਆ, ਤਾਂ ਨੁਕਸ ਕੱਢਦੀ ਐ। ਨਹੀਂ ਅਗਲਾ ਆਪਣੇ ਧੀ ਪੁੱਤ ਵਾਸਤੇ ਮਾੜੀ ਚੀਜ਼ ਥੋੜੀ ਲੈ ਕੇ ਜਾਂਦਾ, ਚੰਗੀ ਹੀ ਲੈ ਕੇ ਜਾਊ।
ਹੋਰ ਵੀਰੇ, ਜਦੋਂ ਮੈਂ ਅੱਗੇ ਸੰਧਾਰਾ ਲੈ ਕੇ ਜਾਂਦੀ, ਇੰਨੇ ਇੰਨੇ ਵਧੀਆ ਮੈਂ ਸੂਟ ਲਿਜਾਂਦੀ, ਉਹਨਾਂ ਤੇ ਵੀ ਨੱਕ ਬੁੱਲ ਕੱਢਦੀ ਉਹ। ਤਾਂ ਕਰਕੇ ਮੇਰਾ ਮਨ ਜਿਹਾ ਨਾ ਫਿੱਕਾ ਪੈ ਗਿਆ। ਮੈਂ ਕਿਹਾ ਹੁਣ ਮੈਂ ਦਿੰਦੀ ਹੀ ਨਹੀਂ ਕੋਈ ਚੀਜ਼, ਪੈਸੇ ਹੀ ਦਿਆ ਕਰੂੰਗੀ ਕੁੜੀ ਨੂੰ। ਹੁਣ ਆਪਦੀ ਕੋਈ ਚੀਜ਼ ਘਟੀਆ ਲੈਣ, ਵਧੀਆ ਲੈਣ, ਮੈਨੂੰ ਤਾਂ ਨਹੀਂ ਕੋਈ ਟੈਨਸ਼ਨ।
ਚੱਲ ਵਧੀਆ ਕੀਤਾ ਭੈਣੇ, ਕੰਮ ਨਿਬੜਿਆ। ਉਹ ਜੇ ਕਹੇ ਤਾਂ ਤੂੰ ਅੱਜ ਕੁੜੀ ਕੋਲੇ ਗੇੜਾ ਮਾਰ ਆਉਂਦੇ ਆ, ਜਾ ਕੇ ਮਿਲੇ ਆਉਂਦੇ ਆ ਉਹਨੂੰ, ਫਿਰ ਪਤਾ ਨਹੀਂ ਟਾਈਮ ਲੱਗੇ ਨਾ ਲੱਗੇ। ਮੈਂ ਉਧਰੋਂ ਪਿੰਡ ਨੂੰ ਵਗ ਜੂ, ਤੂੰ ਇੱਧਰ ਨੂੰ ਆ ਜੀ।
ਤੈਨੂੰ ਪਤਾ ਹੀ ਹੈ ਵੀਰੇ, ਮੈਂ ਹੁਣ ਘਰੇ ਇਕੱਲੀ ਆ, ਬਹੂ ਗਈ ਵੀ ਆ ਪੇਕਿਆਂ ਨੂੰ। ਹੁਣ ਮੈਂ ਛੱਡ ਕੇ ਕਿਵੇਂ ਵਗ ਜਾ? ਤੂੰ ਇਕੱਲੇ ਹੀ ਗੇੜਾ ਮਾਰਿਆ ਹੀ ਲੰਘਦਾ ਲੰਘਦਾ।
ਚੱਲ ਭੈਣੇ, ਮੈਂ ਦੇਖੂੰਗਾ, ਜੇ ਤਾਂ ਮੇਰਾ ਟਾਈਮ ਲੱਗਿਆ ਤਾਂ ਮੈਂ ਜਾਊਂਗਾ, ਜੇ ਘਰੋਂ ਫੋਨ ਫੋਨ ਆ ਗਿਆ ਫਿਰ ਮੁਸ਼ਕਲ ਹੈ, ਫਿਰ ਤਾਂ ਮੈਂ ਸਿੱਧਾ ਹੀ ਲੰਘੂੰਗਾ।
ਚੱਲ ਵੀਰੇ, ਜਿਵੇਂ ਤੇਰੀ ਮਰਜ਼ੀ ਹੈ ਤੂੰ ਕਰ ਲਈ, ਠੀਕ ਹੈ? ਜੇ ਟਾਈਮ ਲੱਗਿਆ ਤਾਂ ਗੇੜਾ ਮਾਰ ਲਈ, ਨਹੀਂ ਕਦੇ ਫੇਰ ਸਹੀ।
ਚੱਲ ਠੀਕ ਹੈ ਭੈਣੇ, ਹੁਣ ਮੈਂ ਚੱਲਦਾ ਫਿਰ। ਹੈਂ?
ਚੰਗਾ ਫਿਰ।
ਹਾਂ,
ਹਾਂ, ਜਾ ਕੇ ਫੋਨ ਕਰਦੀ ਹੈਂ।
ਠੀਕ ਹੈ।
ਕੀ ਗੱਲ ਮਾਮਾ, ਪਿੰਡ ਨੂੰ ਚੱਲਿਆ?
ਹੋਰ ਕੀ, ਘਰੇ ਜਾ ਕੇ ਡੰਗਰ ਪਸ਼ੂ ਵੀ ਸੰਭਾਲਨੇ ਨਾ।
ਉਹ ਰਹਿ ਪੈਂਦਾ ਹੋਰ ਹੁਣ।
ਉਹ ਚੱਲ ਕੋਈ ਨਹੀਂ, ਫੇਰ ਆ ਜਾਂਗੇ, ਕਿਤੇ ਗੇੜਾ ਮਾਰ ਲਾਂਗੇ।
ਕੁਛ ਨਹੀਂ ਹੁੰਦਾ, ਇੱਕ ਅੱਧ ਰਾਤ ਹੋਰ ਲਾ ਲਾ।
ਉਹ ਕੋਈ ਨਹੀਂ, ਕੋਈ ਨਹੀਂ, ਤੂੰ ਕੱਲ ਵੀ ਮੈਨੂੰ ਗੱਲਾਂ ਗੱਲਾਂ 'ਚ ਐਂ ਹੀ ਰੱਖ ਲਿਆ, ਅੱਜ ਮੈਨੂੰ ਤੂੰ ਜਾਣ ਦੇ।
ਚੱਲ ਮਾਮਾ, ਤੇਰੀ ਮਰਜ਼ੀ ਹੈ, ਮੈਂ ਤਾਂ ਕਹਿੰਦਾ ਸੀ ਵੀ ਇੱਕ ਰਾਤ ਹੋਰ ਲਾ ਲਾ।
ਨਹੀਂ, ਹੁਣ ਤਾਂ ਮੈਨੂੰ ਤੂੰ ਜਾਣ ਦੇ, ਕਦੀ ਫੇਰ ਸਹੀ, ਫੇਰ ਲਾ ਰਹਿ ਜਾਂਗੇ।
ਵੀਰੇ, ਇੱਕ ਮਿੰਟ ਮੇਰੀ ਗੱਲ ਸੁਣ। ਹੁਣ ਤਾਂ ਰਿੰਕੂ ਘਰੇ ਆ ਗਿਆ, ਮੈਂ ਵੀ ਤੇਰੇ ਨਾਲ ਚੱਲਦੀ ਆ। ਆ ਘੰਟੇ ਚ ਆਉਣ ਜਾਣ ਹੋ ਜਾਊਗਾ। ਮੈਂ ਤਾਂ ਰਿੰਕੂ ਦੇ ਮੋਟਰਸਾਈਕਲ ਦੀ ਆਵਾਜ਼ ਸੁਣ ਲਈ, ਮੈਂ ਕਿਹਾ ਭੱਜ ਕੇ ਵੀਰੇ ਨੂੰ ਰੋਕ ਲਾਂ ਵੀ ਨਾਲ ਹੀ ਵਗ ਜੰਨੀ ਆ।
ਹਾਂ ਮੰਮੀ, ਤੁਸੀਂ ਜਾ ਹੀ ਆਓ ਮਾਮੇ ਨਾਲ, ਮੈਂ 2 ਘੰਟੇ ਘਰੇ ਹੀ ਆ, ਮੈਂ ਰੋਟੀ ਆਪ ਹੀ ਖਾ ਲੂੰਗਾ।
ਚੱਲ ਰਿੰਕੂ, ਤੇਰੀ ਗੱਲ ਠੀਕ ਹੈ। ਚੱਲ ਆ ਜਾ ਵੀਰੇ, ਮੈਂ ਜੁੱਤੀ ਜਾਤੀ ਪਾ ਲਾਂ, ਆ ਜਾ।
ਲੈ, ਤੁਸੀਂ ਕਿੱਧਰ ਨੂੰ ਤਿਆਰ ਹੋ ਗਏ? ਜਾਣਾ ਹੈ ਕਿਤੇ?
ਹਾਂ, ਜਾਣਾ ਤਾਂ ਹੈਗਾ। ਉਹ ਮੇਰਾ ਦੋਸਤ ਹੈ ਕੁਲਵਿੰਦਰ, ਉਹਦੀ ਕੁੜੀ ਦਾ ਜਨਮ ਦਿਨ ਹੈ, ਉਹ ਹੋਟਲ ਦੇ ਚ ਕਰਨਗੇ, ਮੈਂ ਸੋਚਿਆ ਮੈਂ ਜਾ ਆਵਾਂ।
ਅੱਛਾ, ਜੇ ਹੋਟਲ 'ਚ ਕਰਨਗੇ ਫਿਰ ਤਾਂ ਮੈਨੂੰ ਲੱਗਦਾ ਪ੍ਰੋਗਰਾਮ ਵੱਡਾ ਹੀ ਹੋਊਗਾ, ਜਿਹੜਾ ਸਾਰਿਆਂ ਨੂੰ ਸੱਦਿਆ ਹੈ।
ਹਾਂ, ਵਧੀਆ ਕਰਨਗੇ, ਉਹ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਸੱਦਣਗੇ, ਇਕੱਠ ਕੁੱਠ ਚੰਗਾ ਕਰਨਗੇ ਉਹ, ਤੇ ਅਸੀਂ ਵੀ ਸਾਰੇ ਜਾਣੇ ਜਾ ਰਹੇ ਹਾਂ, ਸਾਰੇ ਦੋਸਤ ਇਕੱਠੇ ਹੋ ਕੇ ਜਾ ਰਹੇ ਹਾਂ ਅਸੀਂ।
ਚਲੋ ਵਧੀਆ ਜੀ, ਕੁੜੀ ਵੀ ਕਰਮਾਂ ਵਾਲੀ ਹੈ ਜਿਹਦੇ ਮਾਪਿਆਂ ਨੇ ਐਡਾ ਵੱਡਾ ਪ੍ਰੋਗਰਾਮ ਕਰਿਆ। ਇੱਥੇ ਤਾਂ ਕਿਸੇ ਨੇ ਨਾਂ ਵੀ ਨਹੀਂ ਲਿਆ ਕਦੇ।
ਹਾਂ, ਗੱਲ ਤਾਂ ਤੇਰੀ ਠੀਕ ਹੈ, ਆਪਾਂ ਤਾਂ ਕਦੇ ਸੋਚਿਆ ਨਹੀਂ ਇਹਦੇ ਬਾਰੇ ਵੀ ਚੱਲ ਕੋਈ ਸਿੰਮੂ ਦਾ ਆਪਾਂ ਕੋਈ ਵੱਡਾ ਫੰਕਸ਼ਨ ਰੱਖ ਲਈਏ ਜਿੱਥੇ ਭੈਣ ਭਰਾ ਸਾਰੇ ਆਉਣ, ਰਿਸ਼ਤੇਦਾਰ ਆਉਣ।
ਚਲੋ ਜੀ, ਆਪਾਂ ਨੇ ਜੇ ਹੁਣ ਤੱਕ ਨਹੀਂ ਮਨਾਇਆ ਕੋਈ ਫੰਕਸ਼ਨ ਤਾਂ ਆਪਾਂ ਅਗਲੇ ਮਹੀਨੇ ਉਹਦਾ ਬਰਥਡੇ ਆ ਰਿਹਾ, ਆਪਾਂ ਉਦੋਂ ਕਰ ਲੈਂਦੇ ਆ ਵਧੀਆ ਜਿਹਾ, ਸਾਰੇ ਭੈਣ ਭਰਾਵਾਂ ਨੂੰ ਬੁਲਾ ਲਾਂਗੇ, ਨਾਲੇ ਸਿੰਮੂ ਖੁਸ਼ ਹੋ ਜਾਊਗੀ ਵੀ ਮੇਰੇ ਮੰਮਾ ਪਾਪਾ ਨੇ ਮੇਰਾ ਬਰਥਡੇ ਕਿੰਨਾ ਸੋਹਣਾ ਮਨਾਤਾ।
ਹਾਂ, ਆਪਾਂ ਹੀ ਕਰਦੇ ਹਾਂ ਫਿਰ ਇਸ ਵਾਰੀ, ਫਿਰ ਉਹਦਾ ਜਨਮ ਦਿਨ ਆਪਾਂ ਵਧੀਆ ਧੂਮ-ਧਾਮ ਨਾਲ ਹੀ ਮਨਾਉਂਦੇ
ਜੀ ਤੁਸੀਂ ਤਾਂ ਕਹਿਤਾ ਵੀ ਉਹਦਾ ਬਰਥਡੇ ਮਨਾ ਲੈਂਦੇ ਆ, ਪਰ ਮੰਮੀ ਨੂੰ ਵੀ ਤਾਂ ਪੁੱਛਣਾ ਪਊ ਵੀ ਉਹ ਕੀ ਕਹਿੰਦੀ ਹੈ। ਜੇ ਉਹ ਕਹੂਗੀ ਫੇਰ ਹੀ ਮਨਾਵਾਂਗੇ ਆਪਾਂ।
ਹਾਂ। ਲੈ, ਮੰਮੀ ਨੇ ਕੀ ਕਹਿਣਾ ਹੈ? ਤੂੰ ਉਹਦੀ ਟੈਨਸ਼ਨ ਨਾ ਲੈ, ਮੰਮੀ ਨਾਲ ਤਾਂ ਮੈਂ ਆਪੇ ਹੀ ਕਰ ਲੂੰਗਾ ਗੱਲ।
ਜੀ ਫਿਰ ਐਂ ਕਰਿਓ, ਤੁਸੀਂ ਮੰਮੀ ਨਾਲ ਨਾ ਅੱਜ ਆ ਕੇ ਹੀ ਗੱਲ ਕਰ ਲਿਓ, ਕਿਉਂ ਜੇ ਹੁਣ ਤੁਸੀਂ ਗੱਲ ਕਰੋਗੇ ਤਾਂ ਹੀ ਆਪਾਂ ਨੂੰ ਕੁਝ ਪਤਾ ਲੱਗੂ, ਉਹਦੇ ਹਿਸਾਬ ਨਾਲ ਹੀ ਆਪਾਂ ਤਿਆਰੀ ਕਰਾਂਗੇ।
ਨਾ ਆ ਕੇ ਕਿਉਂ, ਮੈਂ ਹੁਣੀ ਗੱਲ ਕਰ ਲੈਣਾ, ਹਜੇ ਤਾਂ ਟਾਈਮ ਪਿਆ ਸਾਡੇ ਜਾਣ 'ਚ।
ਸੱਚ ਮੈਂ ਤੁਹਾਨੂੰ ਤਾਂ ਦੱਸਣਾ ਹੀ ਭੁੱਲ ਗਈ, ਆ ਤੁਹਾਡੀਆਂ ਗੱਲਾਂ ਜੀ ਚ ਹੀ ਲੱਗ ਗਈ। ਮੰਮੀ ਤਾਂ ਘਰੇ ਹੈ ਨੀ ਗੀ, ਉਹ ਤਾਂ ਰੋਟੀ ਖਾ ਕੇ ਨਾ ਬੜੀ ਕਾਹਲੀ ਜੀ ਚ ਗਈ ਹੈ, ਨਾ ਕੁਝ ਦੱਸ ਕੇ ਗਈ ਹੈ, ਨਾ ਹੀ ਮੈਂ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਕਿੱਥੇ ਜਾਂਦੇ ਹੋ।
ਉਹ ਜੇ ਕਾਹਲੀ ਚ ਗਈ ਐ, ਫਿਰ ਤੂੰ ਪੁੱਛ ਤਾਂ ਲੈਂਦੀ ਵੀ ਮੰਮੀ ਕਿੱਥੇ ਜਾ ਰਹੀ ਆ। ਹੁਣ ਊਂ ਟੈਨਸ਼ਨ ਰਹੂਗੀ ਵੀ ਪਤਾ ਨਹੀਂ ਕੀ ਗੱਲ ਹੋ ਗਈ, ਕਿੱਥੇ ਗਈ ਮੰਮੀ।
ਜੀ ਮੈਂ ਤਾਂ ਤਾਂ ਨਹੀਂ ਪੁੱਛਿਆ, ਮੈਨੂੰ ਆਏ ਸੀ ਵੀ ਜੇ ਮੈਂ ਮੰਮੀ ਨੂੰ ਪੁੱਛ ਲਿਆ ਤਾਂ ਫਿਰ ਉਹਨੇ ਗੁੱਸੇ ਹੋਣਾ ਹੈ ਵੀ ਮੈਨੂੰ ਜਾਂਦੀ ਨੂੰ ਟੋਕਦੀ ਹੈ। ਚਲੋ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਇੱਥੇ ਕਿਤੇ ਆਂਢ ਗੁਆਂਢ 'ਚ ਗਈ ਹੋਣੀ ਹੈ। ਕਿਉਂ ਜੇ ਕਿਤੇ ਦੂਰ ਜਾਂਦੀ ਉਹਨੇ ਆਪ ਹੀ ਦੱਸ ਜਾਣਾ ਸੀ। ਹੁਣ ਉਦਣ ਪੇਕੇ ਗਈ ਹੈ, ਉਦਣ ਦੱਸ ਕੇ ਹੀ ਗਈ ਹੈ।
ਹਾਂ, ਇਹ ਤਾਂ ਹੈ। ਚੱਲ ਫਿਰ ਮੈਂ ਆ ਕੀ ਕਰਦਾ ਗੱਲ, ਹੁਣ ਜਾਵਾਂ ਮੈਂ।
ਚਲੋ ਠੀਕ ਹੈ ਜੀ, ਹੁਣ ਨਾ ਤੁਸੀਂ ਆ ਕੇ ਯਾਦ ਨਾਲ ਗੱਲ ਕਰਿਓ। ਹੁਣ ਤਾਂ ਮੈਨੂੰ ਵੀ ਆਏ ਐ ਵੀ ਸਿੰਮੂ ਦਾ ਆਪਾਂ ਕੋਈ ਵਧੀਆ ਜਿਹਾ ਫੰਕਸ਼ਨ ਕਰੀਏ।
ਉਹ ਹਾਂ, ਯਾਦ ਨਾਲ ਹੀ ਕਰੂੰਗਾ, ਨਹੀਂ ਭੁੱਲਦਾ।
ਚਲੋ ਠੀਕ ਹੈ ਜੀ, ਮੈਂ ਤਾਂ ਤੁਹਾਨੂੰ ਮੰਮੀ ਦਾ ਹੀ ਦੱਸਣ ਆਈ ਸੀ, ਹੁਣ ਮੈਂ ਵੀ ਕਰ ਲਾਂ ਆਪਦੇ ਕੰਮ।
ਠੀਕ ਹੈ। ਲੈ ਤੂੰ ਤਾਂ ਕਹਿੰਦੀ ਸੀ ਮੈਂ ਕੰਮ ਕਰਨੇ ਨੇ, ਤੂੰ ਆ ਕੇ ਇੱਥੇ ਫੇਰ ਬਹਿ ਗਈ।
ਜੀ ਮੇਰੇ ਤਾਂ ਨਾ ਦਿਮਾਗ 'ਚ ਆ ਜਨਮ ਦਿਨ ਵਾਲੇ ਹੀ ਗੱਲਾਂ ਚੱਲੀ ਜਾਂਦੀਆਂ ਨੇ, ਮੈਨੂੰ ਤਾਂ ਚੌ ਜਿਹਾ ਚੜ ਗਿਆ ਹੁਣੀ।
ਅੱਛਾ, ਚੱਲ ਫਿਰ ਤੂੰ ਐਂ ਕਰੀ, ਮੈਂ ਤਾਂ ਹੁਣ ਆਥਣੇ ਆਉਂਗਾ, ਜੇ ਮੰਮੀ ਪਹਿਲਾਂ ਆ ਗਈ ਫਿਰ ਤੂੰ ਹੀ ਗੱਲ ਕਰ ਲਈ ਮੰਮੀ ਨਾਲ।
ਨਾ ਜੀ, ਮੈਂ ਨਹੀਂ ਗੱਲ ਕਰਦੀ, ਜੇ ਮੈਂ ਗੱਲ ਕਰੀ ਮੰਮੀ ਨੇ ਪਹਿਲਾਂ ਹੀ ਗੁੱਸੇ ਹੋ ਜਾਣਾ ਹੈ। ਤੁਸੀਂ ਗੱਲ ਕਰਿਓ, ਤੁਹਾਡੀ ਗੱਲ ਕੁਝ ਹੋਰ ਹੈ।
ਲੈ ਤੂੰ ਤਾਂ ਐਂ ਕਹਿੰਦੀ ਐ ਜੇ ਮੈਂ ਤੈਨੂੰ ਮੰਮੀ ਮੂੰਹ ਚ ਪਾ ਲੂਗੀ, ਹਜੇ ਗੱਲ ਕਰੀ ਨਹੀਂ ਵਾਸਤਾ ਨਹੀਂ, ਤੂੰ ਪਹਿਲਾਂ ਹੀ ਡਰ ਜਾ ਕਰ।
ਜੀ ਮੈਨੂੰ ਤਾਂ ਡਰ ਹੀ ਲੱਗਦਾ ਹੈ। ਨਾਲੇ ਮੰਮੀ ਨੇ ਤਾਂ ਮੇਰੀ ਗੱਲ ਮੰਨਣੀ ਹੀ ਨਹੀਂ, ਉਹਦਾ ਤਾਂ ਇਹ ਨਹੀਂ ਪਤਾ ਵੀ ਇੰਨੀ ਕੁ ਗੱਲ ਪਿੱਛੇ ਮੇਰੇ ਨਾਲ ਜੁੱਧ ਲਾ ਲਵੇ। ਫਿਰ ਜੇ ਮੈਂ ਤੁਹਾਨੂੰ ਦੱਸੂਗੀ ਤੁਸੀਂ ਮੰਨਣਾ ਨਹੀਂ। ਇਹਦੇ ਨਾਲ ਤਾਂ ਚੰਗਾ ਇਹੀ ਹੈ ਵੀ ਤੁਸੀਂ ਆਪ ਹੀ ਗੱਲ ਕਰ ਲਿਓ।
ਚੱਲ ਠੀਕ ਹੈ, ਮੈਂ ਆਪੇ ਗੱਲ ਕਰ ਲੂੰ, ਮੈਂ ਵੀ ਇੱਥੋਂ ਟਾਈਮ ਨਾਲ ਹੀ ਮੁੜ ਆਉਂਗਾ।
ਠੀਕ ਹੈ ਜੀ, ਆਇਆ ਨਾ ਵੀ ਜੇ ਮੈਂ ਕੋਈ ਗੱਲ ਛੇੜਤੀ ਕਿਤੇ ਪਹਿਲਾਂ ਹੀ ਨਾ ਖਲਾਰਾ ਜਾ ਪੈ ਜੇ।
ਚੱਲ ਕੋਈ ਨਹੀਂ, ਤੂੰ ਰਹਿਣੇ ਨਹੀਂ ਫਿਰ।
ਹਾਂਜੀ।
ਨੀ ਪਰਮਜੀਤ, ਘਰੇ ਹੀ ਐ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਪੁੱਤ, ਤੇਰੀ ਮੰਮੀ ਕਿੱਥੇ ਐ?
ਆਂਟੀ ਉਹ ਤਾਂ ਘਰੇ ਨਹੀਂ ਹੈਗੇ, ਆਜੋ ਬਹਿ ਜਾਓ। ਉਹ ਨਾ ਅੱਜ ਸਵੇਰ ਦੇ ਗਏ ਵੇ ਨੇ, ਕੁਛ ਦੱਸ ਕੇ ਵੀ ਨਹੀਂ ਗਏ ਵੀ ਕਿੱਥੇ ਜਾਂਦੇ ਆ।
ਨਾ ਕਿਤੇ ਬਾਹਰ ਅੰਦਰ ਗਈ ਐ ਕਿ ਇੱਥੇ ਹੀ ਗਈ ਐ? ਨਹੀਂ ਤਾਂ ਮੈਂ ਉਹਨੂੰ ਉਡੀਕ ਲੈਣੀ ਆ।
ਆਂਟੀ ਜੇ ਸੱਚ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ ਵੀ ਉਹ ਇੱਥੇ ਕਿਤੇ ਗਏ ਨੇ ਜਾਂ ਕਿਤੇ ਬਾਹਰ ਗਏ ਨੇ। ਕਿ ਉਹ ਸਵੇਰੇ ਨਾ ਜਦੋਂ ਮੈਂ ਰਸੋਈ 'ਚ ਸੀ ਉਦੋਂ ਲੰਘੇ ਨੇ, ਇਹ ਨਹਾਉਂਦੇ ਸੀ, ਕੁਛ ਨਹੀਂ ਦੱਸ ਕੇ ਗਈ ਹੈਗੀ।
ਲੈ ਦੱਸ ਕੇ ਤਾਂ ਜਾਣਾ ਚਾਹੀਦਾ, ਘਰਦਿਆਂ ਨੂੰ ਪਤਾ ਤਾਂ ਹੋਵੇ ਵੀ ਬੰਦਾ ਕਿੱਥੇ ਗਿਆ ਕਿੱਥੇ ਨਹੀਂ।
ਕੀ ਦੱਸਾਂ ਆਂਟੀ, ਮੰਮੀ ਦੇ ਮੂਡ ਦਾ ਤਾਂ ਕੁਛ ਨਹੀਂ ਪਤਾ ਲੱਗਦਾ ਵੀ ਕਦੋਂ ਕਿੱਧਰ ਨੂੰ ਹੋ ਜੇ, ਇਹ ਤਾਂ ਆਪਦੀ ਮਰਜ਼ੀ ਦੀ ਮਾਲਕ ਹੈ।
ਹਾਂ, ਇਹ ਤਾਂ ਹੈਗਾ। ਮੈਂ ਤਾਂ ਉਧਰ ਕਿਸੇ ਦਾ ਬੁੜਾ ਬਿਮਾਰ ਸੀ, ਉਹਦਾ ਪਤਾ ਲੈਣ ਚੱਲੀ ਸੀ। ਮੈਂ ਆਖਿਆ ਇਹਨੂੰ ਵੀ ਨਾਲ ਲੈ ਚੱਲਾਂ, ਜੇ ਨਾ ਲੈ ਕੇ ਗਈ ਤਾਂ ਇਹ ਗੁੱਸਾ ਕਰੂ। ਨਾਲੇ ਇਹਦਾ ਇਹ ਨਹੀਂ ਪਤਾ ਇੰਨੀ ਕੁ ਗੱਲ ਪਿੱਛੇ ਮੇਰੇ ਨਾਲ ਲੜਨ ਬਹਿ ਜੇ। ਮੈਂ ਸੋਚਿਆ ਜਾਂਦੀ ਹੋਈ ਇਹਨੂੰ ਹਾਕ ਮਾਰ ਕੇ ਲੈ ਜਾ।
ਹਾਂਜੀ ਆਂਟੀ, ਇਹ ਤਾਂ ਤੁਹਾਡੀ ਗੱਲ ਠੀਕ ਹੈ। ਲੜਾਈ ਨੂੰ ਤਾਂ ਇਹ ਤੇਜ਼ ਹੀ ਹੈ, ਆਈ ਨਹੀਂ ਪਤਾ ਮਿੰਟ 'ਚ ਕਿਹੜੀ ਗੱਲ ਦਾ ਬਹਾਨਾ ਬਣਾ ਕੇ ਲੜਾਈ ਪਾ ਲੇ।
ਹੋਰ ਇਸੇ ਗੱਲ ਦਾ ਤਾਂ ਡਰ ਲੱਗਦਾ ਹੈ। ਤੂੰ ਹੋਰ ਸੁਣਾ, ਤੇਰੇ ਨਾਲ ਠੀਕ ਰਹਿੰਦੀ ਹੈ ਕਿ ਉਹੀ ਹਾਲ ਹੈ?
ਕੀ ਦੱਸਾਂ ਆਂਟੀ, ਇਹਦਾ ਤਾਂ ਉਹੀ ਹਾਲ ਹੈ ਜਿਹੜਾ ਪਹਿਲਾਂ ਸੀ। ਹਾਰ ਕੇ ਮੈਂ ਆਪ ਹੀ ਚੁੱਪ ਵੱਟ ਲੈਨੀ ਆ ਵੀ ਕਾਹਨੂੰ ਇਹਦੇ ਨਾਲ ਮੱਥਾ ਮਾਰਨਾ।
ਹੋਰ ਧੀਏ, ਚੱਲ ਤੂੰ ਹੀ ਸਿਆਣੀ ਐ ਜਿਹੜੀ ਕੱਟੀ ਜਾਨੀ ਐ, ਜਿਹੜੀਆਂ ਇਹਦੀਆਂ ਸਹੀ ਜਾਨੀ ਐ। ਨਹੀਂ ਲੋਕਾਂ ਦੇ ਘਰੇ ਜਾ ਕੇ ਦੇਖ ਲੈ ਕੀ ਹਾਲ ਐ, ਬਹੁਤ ਤੇਜ਼ ਨੂੰਹਾਂ ਨੇ, ਕੋਈ ਗੱਲ ਨਹੀਂ ਚੱਲਦੀ ਆਪਦੀ ਸੱਸ ਦੀ। ਜੇ ਉਹਨਾਂ ਨੂੰ ਕੋਈ ਕੰਮ ਨੂੰ ਕਹਿ ਦੇ ਨਾ, ਸਿੱਧਾ ਖਾਣ ਨੂੰ ਆਉਂਦੀਆਂ ਨੇ। ਇਹ ਤਾਂ ਤੇਰੇ ਸੁਭਾਅ ਨਰਮ ਐ, ਨਾਲੇ ਘਰੇ ਕੰਮ ਕਰੀ ਜਾਨੀ ਐ, ਨਾਲੇ ਉਹਦੀਆਂ ਸੁਣੀ ਜਾਨੀ ਐ।
ਆਂਟੀ, ਹੋਰ ਕਰਾਂ ਵੀ ਕੀ, ਸਹਿਣੀਆਂ ਪੈਂਦੀਆਂ ਨੇ। ਹੁਣ ਇਹ ਜਿਹੇ ਕਾਰਜ ਰੋਜ਼ ਰੋਜ਼ ਤਾਂ ਨਹੀਂ ਹੁੰਦੇ ਹੈਗੇ। ਮਾਪੇ ਤਾਂ ਇੱਕ ਵਾਰੀ ਹੀ ਪਤਾ ਨਹੀਂ ਕਿਵੇਂ ਪੈਸਾ ਲਾਉਂਦੇ ਨੇ। ਸਾਰੀ ਉਮਰ ਦੀ ਕਮਾਈ ਹੁੰਦੀ ਹੈ ਜਿਹੜੀ ਇੱਕ ਵਿਆਹ ਤੇ ਲੱਗ ਜਾਂਦੀ ਹੈ। ਜੇ ਹੁਣ ਮੈਂ ਘਰ 'ਚ ਕਲੇਸ਼ ਪਾਉਂਗੀ ਤਾਂ ਮਿੰਟ 'ਚ ਛੱਡ ਛਡਾ ਤੇ ਗੱਲ ਆ ਜਾਂਦੀ ਹੈ। ਕੀ ਫਾਇਦਾ ਇਹਨਾਂ ਗੱਲਾਂ ਦਾ ਆਂਟੀ? ਤਾਂ ਕਰਕੇ ਸਹਿਣੀਆਂ ਪੈਂਦੀਆਂ ਨੇ। ਨਾਲੇ ਆਂਟੀ, ਜਦੋਂ ਘਰ 'ਚ ਜਵਾਕ ਹੋ ਜਾਣ ਨਾ, ਫਿਰ ਬੰਦਾ ਆਪਦੇ ਲਈ ਨਹੀਂ, ਜਵਾਕਾਂ ਲਈ ਜਿਉਂਦਾ ਹੈ, ਸਭ ਕੁਝ ਸਹਿੰਦਾ ਹੈ।
ਹਾਂ ਪੁੱਤ, ਇਹ ਤਾਂ ਹੈ। ਤੂੰ ਤਾਂ ਬਹੁਤ ਚੀਜ਼ਾਂ ਤੋਂ ਮਨ ਮਾਰਿਆ ਆਪਦਾ, ਮੈਨੂੰ ਪਤਾ ਹੀ ਹੈ। ਪੁੱਤ, ਤੂੰ ਕਿੰਨੀ ਪੜ੍ਹੀ ਲਿਖੀ ਸੀ, ਜੇ ਤੈਨੂੰ ਇਹ ਨੌਕਰੀ ਕਰਨ ਤੋਂ ਨਾ ਰੋਕਦੀ, ਅੱਜ ਨੂੰ ਤੇਰੀ ਕਿੰਨੀ ਤਨਖਾਹ ਹੋਣੀ ਸੀ।
ਹੋਰ ਆਂਟੀ, ਇਹਨੇ ਤਾਂ ਮੇਰੀ ਪੜ੍ਹਾਈ ਵਿੱਚ ਹੀ ਰੋਲਤੀ। ਤੁਹਾਡੇ ਸਾਹਮਣੇ ਮੈਂ ਵਿਆਹ ਤੋਂ ਬਾਅਦ ਕਿੰਨਾ ਜ਼ੋਰ ਲਾਇਆ ਵੀ ਮੰਮੀ ਮੈਨੂੰ ਨੌਕਰੀ ਕਰ ਲੈਣ ਦਿਓ, ਪਰ ਇਹ ਮੰਨੀ ਹੀ ਨਹੀਂ ਹੈਗੀ। ਫਿਰ ਕਰਦੀ ਵੀ ਕੀ ਆਂਟੀ ਮੈਂ? ਬਸ ਆਹ ਕਲੇਸ਼ ਤੋਂ ਡਰਦੀ ਮਾਰੀ ਮੈਂ ਚੁੱਪ ਕਰ ਗਈ। ਮੈਨੂੰ ਐ ਹੋ ਗਿਆ ਵੀ ਕਾਹਨੂੰ ਘਰੇ ਲੜਾਈ ਪਾਉਣੀ ਐ, ਮੈਂ ਇਹਦੀ ਗੱਲ ਮੰਨ ਲਈ। ਆ ਹੁਣ ਬੈਠੀ ਆਂ ਅਨਪੜ੍ਹਾਂ ਵਾਂਗੂ ਘਰੇ।
ਇਹਨੂੰ ਐ ਹੋ ਗਿਆ ਉਹ ਪੁੱਤ, ਜੇ ਨੌਕਰੀ ਕਰਨ ਲੱਗ ਗਈ ਤਾਂ ਕੰਮ ਮੇਰੇ ਗਲ ਪੈ ਜੂ, ਕੰਮ ਤੋਂ ਤਾਂ ਇਹ ਉਹੀ ਟਲਦੀ ਐ।
ਹੋਰ ਆਂਟੀ, ਆ ਕੰਮ ਦੇ ਹੀ ਸਾਰੇ ਪੰਗੇ ਹੁੰਦੇ ਨੇ। ਹੁਣ ਭੋਰਾ ਕੰਮ ਨੂੰ ਹੱਥ ਨਹੀਂ ਲਾਉਂਦੀ, ਸਾਰਾ ਦਿਨ ਮੰਜੇ ਤੇ ਰਹਿੰਦੀ ਐ, ਸਾਰਾ ਕੰਮ ਮੇਰੇ ਸਿਰ ਐ। ਉਦੋਂ ਤਾਂ ਇਹਨੇ ਇਹੀ ਰੱਟ ਫੜ ਰੱਖੀ ਸੀ ਵੀ ਮੈਂ ਆਪਦੀ ਨੂੰਹ ਬਾਹਰ ਨਹੀਂ ਕੱਢਣੀ।
ਗੱਲ ਤਾਂ ਇਹ ਹੈ ਪੁੱਤ, ਜੇ ਆਪਦੇ ਕੋਲੇ ਪੈਸੇ ਹੁੰਦੇ ਨੇ ਤਾਂ ਬੰਦਾ ਖੁੱਲਾ ਖਰਚ ਕਰ ਲੈਂਦਾ ਹੈ, ਨਹੀਂ ਤਾਂ ਰੁਪਈਆ ਰੁਪਈਆ ਮੰਗਣਾ ਬਹੁਤ ਔਖਾ ਹੈ।
ਹੋਰ ਆਂਟੀ, ਹੁਣ ਮੇਰੇ ਵਰਗੀ ਨੂੰ ਤਾਂ ਔਖਾ ਹੀ ਐ, ਫਿਰ ਕਰੀਏ ਵੀ ਕੀ?
ਦੇਖ ਪੁੱਤ, ਮੈਂ ਤਾਂ ਤੈਨੂੰ ਐ ਕਹਿਣੀ ਆ, ਤੂੰ ਆਪਦੀ ਕੁੜੀ ਨੂੰ ਵੀ ਪੜਾਉਣੀ ਐ, ਦੋ ਚਾਰ ਜਵਾਕਾਂ ਨੂੰ ਹੋਰ ਟਿਊਸ਼ਨ ਤੇ ਰੱਖ ਲੈ, ਤੇਰੇ ਕੋਲੇ ਚਾਰ ਪੈਸੇ ਆ ਜਾ ਕਰਨਗੇ। ਨਾਲੇ ਪੁੱਤ ਤੈਨੂੰ ਕਿਤੇ ਬਾਹਰ ਨਹੀਂ ਜਾਣਾ ਪਊਗਾ, ਘਰੇ ਬੈਠੀ ਪੈਸੇ ਕਮਾਏਂਗੀ। ਅੱਜ ਕੱਲ ਇੱਕ ਇੱਕ ਜਵਾਕ ਦਾ ਹਜ਼ਾਰ ਹਜ਼ਾਰ ਰੁਪਇਆ ਲੈਂਦੇ ਆ ਟਿਊਸ਼ਨ ਦੀ ਫੀਸ।
ਹਾਂਜੀ ਆਂਟੀ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਮੈਂ ਤਾਂ ਕਦੇ ਇਹਦੇ ਬਾਰੇ ਸੋਚਿਆ ਹੀ ਨਹੀਂ। ਦੇਖਦੀ ਆ, ਕਰਦੀ ਆ ਸ਼ੁਰੂ।
ਲੈ ਪੁੱਤ, ਇੱਕ ਦੋ ਜਵਾਕ ਤਾਂ ਮੈਂ ਵੀ ਲਵਾ ਦੂੰਗੀ, ਨਾਲੇ ਆਪਦੀ ਪੋਤੀ ਨੂੰ ਲਾ ਦੂੰਗੀ। ਲੈ ਮੈਂ ਹੁਣ ਚੱਲਦੀ ਆ, ਉਹਦਾ ਤਾਂ ਪਤਾ ਨਹੀਂ ਕਦੋਂ ਆਊਗੀ।
ਹਾਂਜੀ ਆਂਟੀ, ਇਹ ਤਾਂ ਹੈਗਾ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਹੋਰ ਭਾਈ ਠੀਕ ਹੈ?
ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ ਮੰਮੀ।
ਚਲੋ,
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂਜੀ, ਅੱਜ ਤੁਸੀਂ ਕਿਵੇਂ ਬਿਨਾਂ ਦੱਸੇ ਹੀ?
ਬਸ ਐਂ ਆ ਫਿਰ ਸਾਡਾ, ਜਦੋਂ ਜੀ ਕਰਿਆ ਸੀ ਤਾਂ ਉਦੋਂ ਆ ਗਏ ਤੇਰੇ ਕੋਲੇ। ਇਹ ਤਾਂ ਕੱਲ ਦਾ ਤੇਰਾ ਮਾਮਾ ਆਇਆ ਹੋਇਆ ਸੀਗਾ, ਚੱਲ ਮੈਂ ਕਿਹਾ ਆਪਾਂ ਦੋਨੇ ਜਾਣੇ ਮਿਲ ਹੀ ਆਉਂਦੇ ਆ। ਇਹ ਕਹਿੰਦਾ ਨਹੀਂ ਮੈਂ ਇਕੱਲਾ ਫੇਰ ਘੋਲ ਕਰ ਦੂੰਗਾ, ਸਿੱਧਾ ਲੰਘ ਜੂੰਗਾ, ਆਪਾਂ ਦੋਨੇ ਹੀ ਜਾ ਆਉਂਦੇ ਆ। ਮੈਂ ਕਿਹਾ ਚੱਲ ਫਿਰ।
ਅਸੀਂ ਸੋਚਿਆ ਵੀ ਚੱਲ ਫੋਨ ਕੀ ਕਰਨਾ, ਅੱਜ ਜਾ ਹੀ ਆਉਂਦੇ ਆ, ਦੋਨੇ ਜਾਣੇ ਮਿਲ ਹੀ ਆਉਂਦੇ ਆ।
ਚਲੋ ਵਧੀਆ ਕੀਤਾ ਮਾਮਾ ਜੀ, ਤੁਸੀਂ ਆ ਗਏ, ਮੈਨੂੰ ਮਿਲ ਜਾਓਗੇ, ਨਹੀਂ ਮੇਥੋਂ ਤਾਂ ਕਿੱਥੇ ਆਇਆ ਜਾਂਦਾ ਹੈ।
ਇਸੇ ਕਰਕੇ ਤਾਂ ਤੇਰੀ ਮੰਮੀ ਨੂੰ ਕਿਹਾ ਮੈਂ ਕਿਹਾ ਕੁੜੀ ਤੋਂ ਕਿੱਥੇ ਆਇਆ ਜਾਣਾ, ਆਪਾਂ ਆਪ ਹੀ ਜਾ ਕੇ ਮਿਲ ਆਉਂਦੇ ਆ।
ਚਲੋ ਵਧੀਆ ਕੀਤਾ ਮਾਮਾ ਜੀ, ਤੁਸੀਂ ਆ ਗਏ। ਹੁਣ ਤੁਹਾਨੂੰ ਪਤਾ ਹੀ ਹੈ ਮੇਥੋਂ ਤਾਂ ਘਰੋਂ ਨਿਕਲਿਆ ਹੀ ਨਹੀਂ ਜਾਂਦਾ, ਮੇਥੋਂ ਤਾਂ ਆਪਦੇ ਪੇਕਿਆਂ ਤੱਕ ਨਹੀਂ ਜਾਇਆ ਜਾਂਦਾ, ਨਾਨਕਿਆਂ ਤੱਕ ਮੈਂ ਕਿੱਥੇ ਵਗ ਜੂੰਗੀ।
ਚੱਲ ਤੂੰ ਐਂ ਦੱਸ, ਤੇਰੀ ਸੱਸ ਕਿੱਥੇ ਐ? ਕਿਤੇ ਆਪਾਂ ਇੱਥੇ ਗੱਲਾਂ ਕਰੀ ਜਾਈਏ, ਉਹ ਅੰਦਰ ਸੁਣੀ ਜਾਵੇ ਬੈਠੀ।
ਅੱਜ ਤਾਂ ਮੰਮੀ ਉਹ ਸਵੇਰ ਦੀ ਹੋਈ ਨਹੀਂ ਘਰੇ, ਨਾ ਹੀ ਸਾਨੂੰ ਦੱਸ ਕੇ ਗਈ ਹੈ ਵੀ ਮੈਂ ਕਿੱਥੇ ਜਾਨੀ ਆ ਕਿੱਥੇ ਨਹੀਂ। ਅੱਜ ਨਾ ਡਰੋ, ਅੱਜ ਤਾਂ ਜਿੰਨਾ ਮਰਜ਼ੀ ਉੱਚੀ ਬੋਲ ਕੇ ਗੱਲ ਕਰ ਲਓ।
ਜੇ ਘਰੇ ਹੁੰਦੀ ਵੀ ਤਾਂ ਕੀ ਸੀ, ਅਸੀਂ ਕਿਹੜਾ ਉਹਨੂੰ ਕੋਈ ਮਾੜੀ ਗੱਲ ਕਹਿੰਦੇ ਆ, ਅਸੀਂ ਤਾਂ ਆਪਣੀ ਕੁੜੀ ਨੂੰ ਮਿਲਣ ਆਏ ਆ।
ਉਹ ਤਾਂ ਵੀਰੇ ਗੱਲ ਤੇਰੀ ਠੀਕ ਐ, ਪਰ ਆਪਣੇ ਮੂੰਹ ਤੇ ਤਾਂ ਕੁਛ ਨਹੀਂ ਬੋਲਦੀ, ਮਗਰੋਂ ਇਹਨੂੰ ਤੰਗ ਕਰੂਗੀ। ਨਾਲੇ ਜਿਹੜਾ ਇਹੋ ਜਿਹਾ ਬੰਦਾ ਹੋਵੇ ਨਾ, ਉਹ ਤਾਂ ਲੜਾਈ ਦੇ ਬਹਾਨੇ ਹੀ ਭਾਲਦਾ ਹੁੰਦਾ ਵੀ ਕੋਈ ਮੌਕਾ ਮਿਲੇ ਤਾਂ ਲੜੀਏ।
ਐ ਕਿਵੇਂ ਲੜੂਗੀ? ਤੂੰ ਮੈਨੂੰ ਦੱਸੀ ਜੇ ਕੋਈ ਗੱਲ ਹੋਊਗੀ ਇਹੋ ਜਿਹੀ ਤਾਂ ਮੈਂ ਕਰੂੰ ਗੱਲ ਫਿਰ ਉਹਦੇ ਨਾਲ। ਤੂੰ ਮੈਨੂੰ ਦੱਸ ਕੁੜੀਏ, ਜੇ ਕੋਈ ਗੱਲ ਆ ਤਾਂ ਮੈਂ ਬਣਾਊ ਰੇਲ ਉਹਦੀ। ਮੈਨੂੰ ਤਾਂ ਉਸੇ ਗੱਲ ਤੇ ਗੁੱਸਾ ਚੜਿਆ ਪਿਆ ਵੀ ਤੈਨੂੰ ਪਿੰਡ ਨਹੀਂ ਆਉਣ ਦਿੱਤਾ ਉਹਨੇ, ਐਡਾ ਡਰਾਮਾ ਕਰਿਆ ਉਹਨੇ।
ਹੋਰ ਦੱਸ ਪੁੱਤ, ਉਦੋਂ ਬਾਅਦ ਤਾਂ ਨਹੀਂ ਤੇਰੇ ਨਾਲ ਕੋਈ ਡਰਾਮਾ ਕੀਤਾ? ਕਿਤੇ ਤੂੰ ਮੈਨੂੰ ਦੱਸਦੀ ਨਾ ਹੋਵੇਂ, ਵਿੱਚੇ ਵਿੱਚ ਤੰਗ ਹੋਈ ਜਾਂਦੀ ਹੋਵੇਂ। ਮੈਨੂੰ ਤਾਂ ਧੀਏ ਤੇਰਾ ਦਿਨ ਰਾਤ ਫਿਕਰ ਰਹਿੰਦਾ, ਮੈਂ ਤਾਂ ਇਹੀ ਸੋਚੀ ਜਾਂਦੀ ਐ ਵੀ ਰਿੰਕੂ ਨੂੰ ਦੱਸਾਂ ਕਿ ਨਾ ਦੱਸਾਂ।
ਪਰ ਤੂੰ ਨਾ ਕਿਸੇ ਨੂੰ ਮਾੜਾ ਚੰਗਾ ਬੋਲੀ, ਕਿਤੇ ਕੱਲ ਨੂੰ ਲਾਂਭਾ ਆ ਜੇ, ਸਮਝ ਗਈ?
ਨਾ ਨਾ ਮਾਮਾ ਜੀ, ਮੈਂ ਨਹੀਂ ਕਦੇ ਕੋਈ ਮਾੜਾ ਚੰਗਾ ਸ਼ਬਦ ਕਿਹਾ ਉਹਨਾਂ ਨੂੰ। ਮੈਂ ਤਾਂ ਪੂਰੀ ਸੇਵਾ ਕਰਦੀ ਆ, ਮੰਜੇ ਤੇ ਬੈਠੀ ਨੂੰ ਚੀਜ਼ ਦਿੰਨੀ ਹੁੰਨੀ ਆ। ਨਾਲੇ ਮੰਮੀ ਤੁਸੀਂ ਵੀ ਇੰਨਾ ਫਿਕਰ ਨਾ ਕਰਿਆ ਕਰੋ, ਇੰਨੀ ਵੱਡੀ ਤਾਂ ਕੋਈ ਘਰ 'ਚ ਗੱਲ ਵੀ ਨਹੀਂ ਹੋਈ, ਤੁਸੀਂ ਤਾਂ ਜ਼ਿਆਦਾ ਹੀ ਟੈਨਸ਼ਨ ਲਈ ਬੈਠੇ ਹੋ।
ਪੁੱਤ ਮਾਵਾਂ ਨੂੰ ਤਾਂ ਟੈਨਸ਼ਨ ਹੁੰਦੀ ਐ, ਕਿਉਂ ਉਹਦੇ ਮੈਂ ਆਪਦੇ ਅੱਖੀਂ ਦੇਖ ਲਿਆ ਜਿਹੜਾ ਉਹਨੇ ਨਾਟਕ ਕੀਤਾ, ਇਹੋ ਜਿਹਾ ਕੋਈ ਨਹੀਂ ਕਰਦਾ।
ਮੰਮੀ ਚਾਹੇ ਕਰਦਾ ਤਾਂ ਕੋਈ ਵੀ ਨਹੀਂ ਇਹ ਜਿਹਾ, ਪਰ ਹੁਣ ਕਰੀਏ ਵੀ ਕੀ?
ਹੁਣ ਹਰੇਕ ਬੰਦੇ ਦਾ ਆਪਦਾ ਆਪਦਾ ਸੁਭਾਅ ਹੈ, ਆਪਾਂ ਬਦਲ ਥੋੜੀ ਸਕਦੇ ਆ।
ਹਾਂ, ਇਹ ਤਾਂ ਹੈ, ਪਰ ਤੂੰ ਐਂ ਕਰ, ਜੇ ਸੱਸ ਤੇਰੀ ਤੈਨੂੰ ਦੱਸ ਕੇ ਨਹੀਂ ਨਾ ਗਈ ਕੁਛ, ਤੂੰ ਫੋਨ ਕਰਕੇ ਉਹਨੂੰ ਪੁੱਛ ਲੈ। ਐਵੇਂ ਕੋਈ 19 21 ਹੋ ਗਈ ਨਾ, ਫਿਰ ਸਾਰੀ ਗੱਲ ਤੇਰੇ ਤੇ ਹੀ ਆਊ।
ਮੰਮੀ, ਮੈਂ ਫੋਨ ਕਰਕੇ ਕਿਵੇਂ ਪੁੱਛ ਲਾਂ? ਉਹਨੇ ਕਿਹੜਾ ਸਿੱਧਾ ਬੋਲਣਾ ਹੈ? ਇਹ ਨਹੀਂ ਪਤਾ ਫੋਨ ਤੇ ਹੀ ਮੇਰੇ ਨਾਲ ਲੜਨ ਲੱਗ ਜੇ। ਮੈਂ ਨਹੀਂ ਫੋਨ ਕਰਦੀ। ਮੈਂ ਸਵੇਰੇ ਇਹਨਾਂ ਨੂੰ ਦੱਸਤਾ ਸੀ ਵੀ ਮੰਮੀ ਅੱਜ ਬਿਨਾਂ ਦੱਸੇ ਗਈ ਹੈ। ਹੁਣ ਆਪੀ ਇਹ ਫੋਨ ਕਰਨ ਨਾ ਕਰਨ, ਮੈਂ ਨਹੀਂ ਕਰਦੀ ਹੈਗੀ।
ਚਲ ਠੀਕ ਹੈ, ਜੇ ਹੈਪੀ ਨੂੰ ਪਤਾ ਹੈ ਤਾਂ ਉਹਨੇ ਆਪੇ ਕਰ ਲਿਆ ਹੋਊਗਾ ਫੋਨ।
ਹੋਰ ਮੰਮੀ, ਮੈਂ ਤਾਂ ਇਹੀ ਕਹਿੰਦੀ ਆ ਵੀ ਆਥਣ ਤੱਕ ਆਵੇ ਹੀ ਨਾ, ਆਪਾਂ ਬਹਿ ਕੇ ਸਮਾਰ ਕੇ ਗੱਲਾਂ ਕਰ ਲਾਂਗੇ, ਨਹੀਂ ਉਹਦੇ ਸਾਹਮਣੇ ਤਾਂ ਬੋਲਿਆ ਹੀ ਨਹੀਂ ਜਾਂਦਾ। ਲਓ ਮੰਮੀ, ਹੁਣ ਮੈਂ ਤੁਹਾਡੇ ਵਾਸਤੇ ਨਾ ਪਹਿਲਾਂ ਚਾਹ ਬਣਾ ਲਿਆ ਮਾਂ।
ਨਹੀਂ ਨਹੀਂ, ਚਾਹ ਦੀ ਕੋਈ ਲੋੜ ਨਹੀਂ, ਤੂੰ 10 ਮਿੰਟ ਬਹਿ ਕੇ ਗੱਲਾਂ ਹੀ ਕਰ ਲੈ, ਚਾਹ ਤਾਂ ਹੁਣ ਪੀ ਕੇ ਆਏ ਆ ਅਸੀਂ।
ਚਲੋ ਠਹਿਰ ਕੇ ਬਣਾ ਲੈਣੀ ਆ ਫਿਰ।
ਹਾਂ।
ਨਾਨੀ ਮੰਮਾ।
ਆ ਜਾ ਮੇਰਾ ਪੁੱਤ, ਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਮੂ।
ਬਹਿ ਜਾ ਪੁੱਤ, ਬਹਿ ਜਾ।
ਆ ਜਾ, ਬਹਿ ਜਾ।
ਹਾਂ, ਆ ਤੇਰੀਆਂ ਚੀਜ਼ੀਆਂ ਪੁੱਤ, ਹਾਂ, ਤੇਰੇ ਵਾਸਤੇ ਚੀਜ਼ੀਆਂ ਲਿਆਇਆ ਸੀ ਮੈਂ। ਹੋਰ ਪੜ੍ਹਾਈ ਵਧੀਆ ਚੱਲਦੀ ਹੈ?
ਹਾਂਜੀ।
ਚੱਲ ਵਧੀਆ ਪੁੱਤ। ਹੋਰ ਮੇਰਾ ਪੁੱਤ ਅੰਦਰ ਬੈਠਾ ਕੀ ਕਰਦਾ ਸੀ?
ਨਾਨੀ ਮੰਮਾ, ਮੈਂ ਸਕੂਲ ਦਾ ਕੰਮ ਕਰਦਾ ਸੀ।
ਹਾਂ, ਕਰ ਲੈ ਪੁੱਤ, ਜਾ ਕਰ ਲੈ, ਨਾਲੇ ਆ ਚੀਜ਼ੀਆਂ ਲੈ ਜਾ। ਜਾ ਮੇਰਾ ਪੁੱਤ, ਬਾਹਲੀ ਸਿਆਣੀ ਹੈ ਮੇਰੀ ਦੋਹਤੀ ਤਾਂ।
ਮੰਮੀ, ਪੜਨ 'ਚ ਤਾਂ ਇਹ ਬਹੁਤ ਹੁਸ਼ਿਆਰ ਹੈ, ਮੈਂ ਹੀ ਪੜਾਉਣੀ ਆ ਇਹਨੂੰ। ਮੈਨੂੰ ਤਾਂ ਸਮਾਂ ਦੀ ਅੱਜ ਕਿਸੇ ਨੇ ਸਲਾਹ ਦਿੱਤੀ ਹੈ ਵੀ ਤੂੰ ਘਰੇ ਬੈਠੀ ਟਿਊਸ਼ਨ ਲਾ ਲਿਆ ਕਰ, ਵੀ ਚਾਰ ਪੈਸੇ ਤੇਰੇ ਕੋਲੇ ਆ ਜਾਇਆ ਕਰਨਗੇ।
ਇਹ ਤਾਂ ਪੁੱਤ ਉਹਦੀ ਬਹੁਤ ਵਧੀਆ ਸਲਾਹ ਏ। ਨਾਲੇ ਤਾਂ ਪੰਜੀ ਪੰਜੀ ਨੂੰ ਤੇਰੀ ਸੱਸ ਮੂਹਰੇ ਤੈਨੂੰ ਹੱਥ ਨਹੀਂ ਅੱਡਣਾ ਪਊ, ਨਾਲੇ ਤੇਰਾ ਬੱਚਿਆਂ 'ਚ ਵਧੀਆ ਟਾਈਮ ਪਾਸ ਹੋਊਗਾ। ਨਾਲੇ ਹੁਣ ਤੱਕ ਜਿਹੜਾ ਅਸੀਂ ਤੈਨੂੰ ਪੜ੍ਹਾਇਆ ਹੈ, ਉਹਦਾ ਮੁੱਲ ਵੀ ਮੁੜਨਾ ਚਾਹੀਦਾ ਹੈ। ਨੌਕਰੀ ਤਾਂ ਤੈਨੂੰ ਨਹੀਂ ਉਹਨੇ ਕਰਨ ਦਿੱਤੀ ਹੈ, ਆ ਟਿਊਸ਼ਨਾਂ ਤਾਂ ਪੜ੍ਹਾਈ ਸਕਦੀ ਹੈ ਘਰੇ ਬੈਠੀ।
ਗੱਲ ਤਾਂ ਤੇਰੀ ਮੰਮੀ ਠੀਕ ਹੀ ਕਹਿੰਦੀ ਐ, ਕਰ ਲੈ ਕੰਮ ਸ਼ੁਰੂ, ਦੋ ਪੈਸੇ ਆਉਂਦੇ ਹੋ ਜਾਣਗੇ।
ਹਾਂਜੀ ਮਾਮਾ ਜੀ, ਮੇਰੇ ਵੀ ਨਾ ਇਹ ਗੱਲ ਦਿਲ ਨੂੰ ਲੱਗੀ ਹੈ, ਮੈਂ ਕਰੂੰਗੀ ਟਿਊਸ਼ਨ ਦਾ ਕੰਮ ਸ਼ੁਰੂ। ਲਓ ਮਾਮਾ ਜੀ, ਹੁਣ ਮੈਂ ਚਾਹ ਬਣਾ ਲਿਆ ਮਾਂ, ਕਾਫੀ ਟਾਈਮ ਹੋ ਗਿਆ ਹੁਣ ਤਾਂ।
ਚੰਗਾ ਚੱਲ ਬਣਾ ਲਿਆ ਫਿਰ।
ਹੋਰ
ਆਪਾਂ ਵੀ ਹੁਣ ਵੀਰੇ ਚਾਹ ਪੀ ਕੇ ਨਾ ਚੱਲੀਏ, ਫਿਰ ਠੰਡ ਹੋਈ ਜਾਂਦੀ ਹੈ। ਨਾਲੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਚਲੇ ਜਾਈਏ, ਜ਼ਰੂਰੀ ਹੈ ਮੱਥੇ ਲੱਗਣਾ।
ਹੋਰ ਕੀ, ਚੱਲ ਠੀਕ ਹੈ, ਚਾਹ ਪੀ ਕੇ ਚੱਲਦੇ ਆਂ ਫਿਰ, ਮੈਂ ਵੀ ਆਪਣਾ ਟਾਈਮ ਨਾਲ ਘਰੇ ਜਾਣਾ।
ਆ ਲਓ ਮਾਮਾ ਜੀ ਚਾਹ।
ਲੈ ਭਾਈ।
ਮੈਨੂੰ ਤਾਂ ਮਾਮਾ ਜੀ ਬਹੁਤ ਖੁਸ਼ੀ ਹੋਈ ਵੀ ਚੱਲ ਅੱਜ ਤੁਸੀਂ ਆ ਕੇ ਮੈਨੂੰ ਮਿਲ ਗਏ, ਨਾਲੇ ਅੱਜ ਮੇਰੀ ਸੱਸ ਨਹੀਂ ਸੀ ਘਰੇ।
ਲੈ ਭਾਈ, ਫੇਰ ਉਹੀ ਗੱਲਾਂ, ਤੇਰੀ ਸੱਸ ਦਾ ਕੀ ਸਾਨੂੰ ਡਰ ਆ, ਉਹ ਕੀ ਸਾਨੂੰ ਰੋਕ ਲੈਂਦੀ?
ਹੋਰ ਵੀਰੇ, ਨਾਲੇ ਸਾਡਾ ਤਾਂ ਜਦੋਂ ਜੀ ਕਰੂਗਾ ਅਸੀਂ ਤਾਂ ਆਵਾਂਗੇ, ਚਾਹੇ ਚੰਗਾ ਸਮਝੇ ਚਾਹੇ ਨਾ।
ਆਉਣਾ ਹੀ ਹੈ ਮੰਮੀ, ਤੁਸੀਂ ਮੇਰੇ ਪਿੱਛੇ ਆਉਣਾ ਹੈ, ਆਪਦੀ ਦੋਹਤੀ ਪਿੱਛੇ ਆਉਣਾ ਹੈ, ਇਹ ਤੁਹਾਨੂੰ ਕਿਵੇਂ ਰੋਕ ਲੂਗੀ?
ਹਾਂ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ। ਚੱਲ ਵੀਰੇ, ਤੂੰ ਵੀ ਭਰ ਚਾਹ ਦੀ ਘੁੱਟ ਤੇ ਆਪਾਂ ਚੱਲੀਏ।
ਚੰਗਾ ਪੁੱਤ।
ਲੈ ਭਾਈ।
ਲੈ ਰਹਿਣ ਦੋ ਮਾਮਾ ਜੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਚੰਗਾ, ਠੀਕ ਹੈ।
ਚੰਗਾ ਮੰਮੀ।